ਨੈਰੋ ਮਾਈਂਡਡ ਆਦਮੀ ਗੁਰਮਤਿ ਨੂੰ ਨਹੀਂ ਮੰਨ ਸਕਦਾ। ਗੁਰਮਤਿ ਨੂੰ ਮੰਨਣ ਤੋਂ ਬਾਅਦ ਮਾਈਂਡ ਜਿਹੜੀ ਸੋਚ ਨੈਰੋ ਰਹਿੰਦੀ ਹੋਈ ਨਹੀਂ, ਸਰਵਿਆਪੀ ਸੋਚ ਹੋ ਜਾਂਦੀ ਹੈ, ਫਿਰ ਨੈਰੋ ਨਹੀਂ ਰਹਿੰਦੀ। ਜੇ ਨੈਰੋ ਮਾਈਂਡਡ ਹੈ ਤਾਂ ਮਹਿਜ਼ ਸਿੱਖਾਂ ਦਾ ਭਲਾ ਹੀ ਸੋਚੂਗਾ। ਸਿੱਖਾਂ ਦਾ ਮਹਿਜ਼ ਭਲਾ ਸੋਚਣਾ, ਮੰਗਣਾ, ਇਹ ਚਾਹਣਾ, ਇਹ ਨੈਰੋ ਮਾਈਂਡ ਦੀ ਨਿਸ਼ਾਨੀ ਹੈ। ਸਰਬੱਤ ਦਾ ਭਲਾ ਐਕਚੁਅਲੀ ਚਾਹਣਾ, ਮੂੰਹੋਂ ਨਹੀਂ ਕਹਿਣਾ, ਅੰਦਰੋਂ ਮੰਗਣਾ, ਇਹ ਤੇ ਪਹਿਰਾ ਦੇਣਾ, ਇਹ ਉਦਾਰ ਚਿੱਤ ਹੈ। ਸਰਬੱਤ ਦਾ ਭਲਾ ਉਦਾਰ ਚਿੱਤ ਜਾਂ ਹੁੰਦਾ, ਫਿਰ ਉਹ ਕਿਸੇ ਫਿਰਕੇ ਦਾ ਬੰਦਾ ਨਹੀਂ ਰਹਿੰਦਾ, ਉਹ ਸਭ ਦਾ ਹੁੰਦਾ ਔਰ ਕਿਸੇ ਦਾ ਵੀ ਨਹੀਂ ਹੁੰਦਾ। ਸਭ ਦਾ ਹੁੰਦਾ, ਕਿਸੇ ਦਾ ਵੀ ਨਹੀਂ ਹੁੰਦਾ। ਲਗਾਓ ਕਿਸੇ ਨਾਲ ਵੀ ਨਹੀਂ ਜਿਹਦਾ, ਉਹ ਸਭ ਦਾ, ਜਿਹਦਾ ਕਿਸੇ ਨਾਲ ਲਗਾਓ ਸਭ ਦਾ ਹੋ ਨਹੀਂ ਸਕਦਾ। ਇਸ ਕਰਕੇ ਤੁਮ ਸੰਗ ਜੋੜ ਅਵਰ ਸੰਗ
ਤੋੜੀ।
ਤੇ ਤੁਮ ਸੰਗ ਜੋੜ ਲਈ, ਉਹ ਜਿਹਦੇ ਨਾਲ ਜੋੜੀ ਉਹ ਸਭ ਦਾ ਹੀ ਹੈ। ਜਿਹਦੇ ਨਾਲ ਜੋੜੀ ਜੋ ਕਿ ਉਹ ਸਭ ਦਾ, ਇਸ ਕਰਕੇ ਇਹ ਵੀ ਸਭ ਦਾ ਹੀ ਹੈ। ਜਿਹਦੇ ਨਾਲ ਜੋੜੀ ਉਹ ਸਭ ਦਾ ਹੀ ਹੈ ਨਾ, ਇਸ ਕਰਕੇ ਇਹ ਵੀ ਸਾਰਿਆਂ ਦਾ ਹੀ ਹੈ। ਜੁੜਦੀ ਹੀ ਨਹੀਂ, ਉਹਦੇ ਨਾਲ ਨਹੀਂ ਜੁੜਦੀ ਹੈ। ਅਸਲ 'ਚ ਬਾਹਰੋਂ ਤੋੜੀ ਹੋਈ ਹੈ, ਮਾਇਆ 'ਚ ਨਹੀਂ ਜੋੜੀ ਹੋਈ ਕਿਸੇ ਨਾਲ। ਸਾਰਿਆਂ ਨਾਲ ਜੋੜੀ ਹੋਈ ਹੈ, ਕਿਸੇ ਨਾਲ ਵੀ ਜੋੜੀ ਹੋਈ ਨਹੀਂ। ਜਿਹੜਾ ਪਰਮੇਸ਼ਰ ਸਾਰਿਆਂ ਨਾਲ ਜੁੜਿਆ ਹੋਇਆ, ਕਿਸੇ ਨਾਲ ਵੀ ਜੁੜਿਆ ਹੋਇਆ ਨਹੀਂ। ਕਿਸੇ ਨਾਲ ਕਿਵੇਂ, ਜਦ ਉਹ ਵੱਖਰਾ, ਜਿਹੜੀ ਸੋਚ ਵੱਖਰੀ ਆ ਉਹ ਵੱਖਰਾ ਹੈ। ਜਿਹੜਾ ਅੰਤਰਾਤਮਾ ਮਿਲਿਆ ਹੋਇਆ ਉਹਦੇ ਨਾਲ ਤਾਂ ਉਹ ਵੀ ਮਿਲਿਆ ਹੋਇਆ। ਜਿਹੜਾ ਅੰਤਰਾਤਮਾ ਉਹ ਉਹਦੇ ਨਾਲ ਨਹੀਂ ਮਿਲਿਆ ਹੋਇਆ, ਅਸਲ ਉਹਦੇ ਨਾਲ ਅਸੀਂ ਨਹੀਂ ਮਿਲੇ ਹੋਏ। ਉਹ ਤਾਂ ਫੇਰ ਵੀ ਸਰਵਿਆਪੀ ਹੈ, ਉਹ ਤਾਂ ਸਰਵਿਆਪੀ ਹੋਈ ਹੈ, ਅਸੀਂ ਉਹਦੇ ਨਾਲ ਨਹੀਂ ਮਿਲੇ ਹੋਏ। ਉੱਥੇ ਹੀ ਰਹਿੰਦੇ, ਸਾਨੂੰ ਦੀਂਹਦਾ ਨਹੀਂ ਉਹ। ਸੇਜੈ ਰਮਤ ਨੈਣ ਨਹੀਂ, ਉਹ ਅੱਖ ਨਹੀਂ ਨਾ ਸਾਡੇ ਕੋਲ ਹੈ।
ਨੈਣ ਨਹੀਂ
ਅੱਖ ਇਹ ਅੱਖ ਤੇ ਵਿਸ਼ਵਾਸ ਕਰਦੇ ਇਹਦੇ ਨਾਲ ਮਾਇਆ ਦਿਖੂਗੀ, ਉਹ ਨਹੀਂ ਦੀਂਹਦਾ। ਅਸੀਂ ਇਸ ਅੱਖ ਨਾਲ ਦੇਖਣ ਦੀ ਕੋਸ਼ਿਸ਼ ਕਰਦੇ, ਜਿਹੜੇ ਇਸ ਅੱਖ ਨਾਲ ਦਰਸ਼ਨ ਦੀ ਕੋਸ਼ਿਸ਼ ਕਰਦੇ ਨੇ ਕਦੇ ਦੇਖ ਨਾ ਸਕੇ ਨੇ, ਨਾ ਸਕਣਗੇ। ਝੂਠ ਜਿੰਨਾ ਮਰਜ਼ੀ ਬੋਲ ਲੈਣ, ਸਾਖੀਆਂ ਝੂਠੀਆਂ ਨਾ ਗ੍ਰੰਥ ਜਿੰਨਾ ਮਰਜ਼ੀ ਭਰ ਲੈਣ, ਉਹਦਾ ਸਾਰਾ ਝੂਠ ਹੈ। ਮੁਖ 'ਚ ਸਰਬੱਤ ਦਾ ਭਲਾ, ਅੰਦਰ ਹੋਰ ਕੁਛ ਹੈ। ਅੰਦਰ ਪ੍ਰੈਕਟੀਕਲੀ ਹੈ ਨਹੀਂ। ਕਾਲਜ ਬਣਾ ਲਿਆ ਗੁਰਦੁਆਰੇ ਦੇ ਪੈਸਿਆਂ ਤੋਂ, ਅੱਸੀ ਪਰਸੈਂਟ ਸਿੱਖਾਂ ਦੇ ਬੱਚੇ ਜਾਣਗੇ, ਸਰਬੱਤ ਦਾ ਭਲਾ ਕਿੱਥੇ ਰਹਿ ਗਿਆ? ਤਾਂ ਗੁਰਮਤਿ ਦੇ ਖਿਲਾਫ ਹੈ। ਸਿੱਖੀ ਛੱਡਤੀ, ਪ੍ਰੈਕਟੀਕਲੀ ਸਿੱਖੀ ਤੋਂ ਖਿਲਾਫ ਨੇ, ਕਹਿੰਦੇ ਨੇ ਅਸੀਂ ਸਿੱਖ। ਸਭ ਦੁਨੀਆ ਜਾਣਦੀ ਹੈ, ਦੁਨੀਆ ਨਹੀਂ ਜਾਣਦੀ ਦੂਏ ਕਮਲੇ ਨੇ, ਸਭ ਜਾਣਦੇ ਨੇ, ਪਰ ਅਗਲਾ ਕੀ ਕਹੇ, ਸਾਰੇ ਹੀ ਇਹੋ ਜਿਹੇ ਨੇ। ਹਿੰਦੂ ਹਿੰਦੂਆਂ ਦਾ ਚਾਹੁੰਦੇ ਨੇ, ਈਸਾਈ ਈਸਾਈਆਂ ਦਾ ਕਰਦੇ ਨੇ, ਮੁਸਲਮਾਨ ਮੁਸਲਮਾਨਾਂ ਦਾ ਕਰਦੇ ਨੇ, ਤਾਂ ਨਹੀਂ ਅਗਲੇ ਕਹਿੰਦੇ। ਕਹਿੰਦੇ ਸਾਡੇ ਵਰਗੇ ਹੀ ਇਹ ਨੇ। ਹਿੰਦੂ ਇਹਨਾਂ ਨੂੰ ਕਹਿੰਦਾ ਵੀ ਹਿੰਦੂ ਇਹ ਨੇ, ਗੱਲ ਵੀ ਠੀਕ ਹੈ, ਹਿੰਦੂ ਇਹ ਨੇ, ਅੰਦਰੋਂ ਤਾਂ ਉਹੀ ਜਿਹੀ ਚੀਜ਼ ਹੈ ਨਾ, ਕੱਚਿਆਂ ਕੱਚੇ ਨੇ। ਜਿਹੜਾ ਕੱਚਾ ਘੜਾ ਨਾ, ਕਾਚੇ ਕਰਵੇ ਰਹੇ ਨਾ ਪਾਣੀ।
ਰਹੇ ਨਾ ਪਾਣੀ।
ਪਾਣੀ ਕਿੱਥੇ ਰਹਿ ਜੂਗਾ? ਸੱਚ ਰਾਮ ਉਦਕ ਨਹੀਂ ਟਿਕ ਸਕਦਾ ਕੱਚੇ ਘੜੇ 'ਚ, ਇਹ ਨਹੀਂ ਪੈ ਸਕਦਾ।